ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ।
ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ।
ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ। ਮੈਂ ਕਿਹਾ ਨਹੀਂ ਜੀ, घर से नहीं लिख के। हाँ जी Happy ਜੀ।
ਨਹੀਂ ਨਹੀਂ, ਪਹਿਲਾਂ ਤਾਂ ਅ, ਬੜੀ ਵੱਡੀ ਗੱਲ ਹੈ ਜੀ ਮੇਰੇ ਲਈ। ਮੈਂ ਕਹਿ ਰਿਹਾ ਕਿ ਪੰਜਾਬ ਪੰਜਾਬੀ ਲਈ ਬਹੁਤ ਵੱਡੀ ਗੱਲ ਹੈ ਕਿ ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ। ਮੈਂ ਆਪਣੇ ਆਪ ਨੂੰ ਬੜਾ ਬਲੈਸਡ ਫੀਲ ਕਰ ਰਿਹਾ ਇੱਥੇ ਜੀ, ਤੇ ਇਹ ਤਾਂ ਬਹੁਤ ਅ, ਮੇਰੀ ਜ਼ਿੰਦਗੀ ਦਾ ਅੱਜ ਤੱਕ ਦਾ ਬੈਸਟ ਹੈ, ਮੈਨੂੰ ਲੱਗਦਾ ਹਮੇਸ਼ਾ ਬੈਸਟ ਹੀ ਰਹਿਣਾ ਜੀ ਇਹ। ਸ- ਗਿੱਪੀ ਬਾਈ ਨੇ ਜਦੋਂ ਨਰੇਸ਼ਨ ਦਿੱਤੀ ਸੀ ਨਾ, ਤੇ ਮੈਂ ਮੈਨੂੰ ਯਾਦ ਆ, ਮੈਂ ਕਿਹਾ ਸੀ, ਮੈਂ ਕਿਹਾ ਬਾਈ ਇਹ ਸਾਰੇ ਹੀ ਕਰਨੇ ਆ। ਮੈਂ ਕਈ ਵਾਰੀ ਹੁੰਦਾ ਨਾ ਕਿ ਇੱਕ ਅੱਧਾ ਗਾਣਾ ਕੋਈ ਹੋਰ ਕਰ ਦਿੰਦਾ, ਮੈਂ ਕਿਹਾ ਬਾਈ ਇਹ ਸਾਰੇ ਗਾਣੇ ਮੈਂ ਕਰਨੇ ਨੇ, ਤੇ ਪ੍ਰਮਾਤਮਾ ਦੀ ਦਇਆ ਹੋਈ ਜੀ, ਗਾਣੇ ਬਣ ਗਏ। ਮਤਲਬ ਮੈਨੂੰ ਤਾਂ ਲੱਗਦਾ ਹੁੰਦਾ ਕਿ ਮੈਂ ਤਾਂ ਲਿਖਦਾ ਹੀ ਨਹੀਂ, ਮਹਾਰਾਜ ਦੀ ਦਇਆ ਹੁੰਦੀ ਤੇ ਲਿਖਿਆ ਜਾਂਦਾ ਜੀ।
ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ।
ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ।
ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ। ਮੈਂ ਕਿਹਾ ਨਹੀਂ ਜੀ, घर से नहीं लिख के। हाँ जी Happy ਜੀ।
ਨਹੀਂ ਨਹੀਂ, ਪਹਿਲਾਂ ਤਾਂ ਅ, ਬੜੀ ਵੱਡੀ ਗੱਲ ਹੈ ਜੀ ਮੇਰੇ ਲਈ। ਮੈਂ ਕਹਿ ਰਿਹਾ ਕਿ ਪੰਜਾਬ ਪੰਜਾਬੀ ਲਈ ਬਹੁਤ ਵੱਡੀ ਗੱਲ ਹੈ ਕਿ ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ। ਮੈਂ ਆਪਣੇ ਆਪ ਨੂੰ ਬੜਾ ਬਲੈਸਡ ਫੀਲ ਕਰ ਰਿਹਾ ਇੱਥੇ ਜੀ, ਤੇ ਇਹ ਤਾਂ ਬਹੁਤ ਅ, ਮੇਰੀ ਜ਼ਿੰਦਗੀ ਦਾ ਅੱਜ ਤੱਕ ਦਾ ਬੈਸਟ ਹੈ, ਮੈਨੂੰ ਲੱਗਦਾ ਹਮੇਸ਼ਾ ਬੈਸਟ ਹੀ ਰਹਿਣਾ ਜੀ ਇਹ। ਸ- ਗਿੱਪੀ ਬਾਈ ਨੇ ਜਦੋਂ ਨਰੇਸ਼ਨ ਦਿੱਤੀ ਸੀ ਨਾ, ਤੇ ਮੈਂ ਮੈਨੂੰ ਯਾਦ ਆ, ਮੈਂ ਕਿਹਾ ਸੀ, ਮੈਂ ਕਿਹਾ ਬਾਈ ਇਹ ਸਾਰੇ ਹੀ ਕਰਨੇ ਆ। ਮੈਂ ਕਈ ਵਾਰੀ ਹੁੰਦਾ ਨਾ ਕਿ ਇੱਕ ਅੱਧਾ ਗਾਣਾ ਕੋਈ ਹੋਰ ਕਰ ਦਿੰਦਾ, ਮੈਂ ਕਿਹਾ ਬਾਈ ਇਹ ਸਾਰੇ ਗਾਣੇ ਮੈਂ ਕਰਨੇ ਨੇ, ਤੇ ਪ੍ਰਮਾਤਮਾ ਦੀ ਦਇਆ ਹੋਈ ਜੀ, ਗਾਣੇ ਬਣ ਗਏ। ਮਤਲਬ ਮੈਨੂੰ ਤਾਂ ਲੱਗਦਾ ਹੁੰਦਾ ਕਿ ਮੈਂ ਤਾਂ ਲਿਖਦਾ ਹੀ ਨਹੀਂ, ਮਹਾਰਾਜ ਦੀ ਦਇਆ ਹੁੰਦੀ ਤੇ ਲਿਖਿਆ ਜਾਂਦਾ ਜੀ।
ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ।
ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ।
ਕਹਿੰਦੇ कहीं ऐसे तो नहीं है कि ये घर से लिख के लेके आता है और यहाँ पे फटाक से दो मिनट में बाहर जाके मेरे मेरे पे ਕਹਿੰਦੇ ਪ੍ਰਭਾਵ ਜਿਹਾ ਪਾ ਲੈਂਦਾ। ਮੈਂ ਕਿਹਾ ਨਹੀਂ ਜੀ, घर से नहीं लिख के। हाँ जी Happy ਜੀ।
ਨਹੀਂ ਨਹੀਂ, ਪਹਿਲਾਂ ਤਾਂ ਅ, ਬੜੀ ਵੱਡੀ ਗੱਲ ਹੈ ਜੀ ਮੇਰੇ ਲਈ। ਮੈਂ ਕਹਿ ਰਿਹਾ ਕਿ ਪੰਜਾਬ ਪੰਜਾਬੀ ਲਈ ਬਹੁਤ ਵੱਡੀ ਗੱਲ ਹੈ ਕਿ ਐਡੀ ਵੱਡੀ ਸਟੇਜ ਲੱਗੀ ਹੈ, ਕਰਨ ਸਰ ਪਹੁੰਚੇ ਨੇ। ਸਰ, ਬਹੁਤ ਬਹੁਤ thank you, ਤੁਸੀਂ ਇਸ ਫਿਲਮ ਦਾ ਪਾਰਟ ਬਣੇ। ਮੈਂ ਆਪਣੇ ਆਪ ਨੂੰ ਬੜਾ ਬਲੈਸਡ ਫੀਲ ਕਰ ਰਿਹਾ ਇੱਥੇ ਜੀ, ਤੇ ਇਹ ਤਾਂ ਬਹੁਤ ਅ, ਮੇਰੀ ਜ਼ਿੰਦਗੀ ਦਾ ਅੱਜ ਤੱਕ ਦਾ ਬੈਸਟ ਹੈ, ਮੈਨੂੰ ਲੱਗਦਾ ਹਮੇਸ਼ਾ ਬੈਸਟ ਹੀ ਰਹਿਣਾ ਜੀ ਇਹ। ਸ- ਗਿੱਪੀ ਬਾਈ ਨੇ ਜਦੋਂ ਨਰੇਸ਼ਨ ਦਿੱਤੀ ਸੀ ਨਾ, ਤੇ ਮੈਂ ਮੈਨੂੰ ਯਾਦ ਆ, ਮੈਂ ਕਿਹਾ ਸੀ, ਮੈਂ ਕਿਹਾ ਬਾਈ ਇਹ ਸਾਰੇ ਹੀ ਕਰਨੇ ਆ। ਮੈਂ ਕਈ ਵਾਰੀ ਹੁੰਦਾ ਨਾ ਕਿ ਇੱਕ ਅੱਧਾ ਗਾਣਾ ਕੋਈ ਹੋਰ ਕਰ ਦਿੰਦਾ, ਮੈਂ ਕਿਹਾ ਬਾਈ ਇਹ ਸਾਰੇ ਗਾਣੇ ਮੈਂ ਕਰਨੇ ਨੇ, ਤੇ ਪ੍ਰਮਾਤਮਾ ਦੀ ਦਇਆ ਹੋਈ ਜੀ, ਗਾਣੇ ਬਣ ਗਏ। ਮਤਲਬ ਮੈਨੂੰ ਤਾਂ ਲੱਗਦਾ ਹੁੰਦਾ ਕਿ ਮੈਂ ਤਾਂ ਲਿਖਦਾ ਹੀ ਨਹੀਂ, ਮਹਾਰਾਜ ਦੀ ਦਇਆ ਹੁੰਦੀ ਤੇ ਲਿਖਿਆ ਜਾਂਦਾ ਜੀ।